ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਸਬਕ ਜ਼ਿੰਦਗੀ ਦੇ ਦਿਨ 36ਵਾਂ ਅੰਮ੍ਰਿਤ ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਰੋਜ਼ ਦੀ ਤਰ੍ਹਾਂ ਆਪਾਂ ਕੋਈ ਵਿਸ਼ਾ ਛੇੜਦੇ ਹਾਂ ਅੱਜ। ਸੋ ਅੱਜ ਦਾ ਜਿਹੜਾ ਵਿਸ਼ਾ ਹੈਗਾ ਇਹ ਮੈਂ ਕੱਲ੍ਹ ਪਰਸੋਂ ਦੇ ਵਿਸ਼ੇ ਨੂੰ ਹੀ ਅਗਾਂਹ ਤੋਰਦੀ ਪਈ ਹਾਂ ਥੋੜ੍ਹਾ ਜਿਹਾ। ਮੈਂ ਗੱਲ ਕੀਤੀ ਸੀ ਕਿ ਕਿਵੇਂ ਆਪਾਂ ਆਪਣਿਆਂ ਦਾ ਮੋਹ ਕਰਨਾ ਹੈ, ਉਹ ਆਪਾਂ ਮਾਂ ਤੋਂ ਸਿੱਖੀਏ। ਪਰ ਹਰ ਰਿਸ਼ਤੇ ਦੇ ਵਿੱਚ ਅਸੀਂ ਮਾਂ ਨੂੰ ਲੱਭਦੇ ਜ਼ਰੂਰ ਹਾਂ, ਪਰ ਹਰ ਰਿਸ਼ਤਾ ਸਾਡੀ ਮਾਂ ਨਹੀਂ ਬਣ ਸਕਦਾ ਹੁੰਦਾ ਹੈਗਾ, ਕਿਉਂਕਿ ਉਹਦੇ ਵਿੱਚ ਕੁਝ ਗੱਲਾਂ ਹੁੰਦੀਆਂ ਨੇ ਜੋ ਸਿਰਫ ਮਾਂ ਦੇ ਰਿਸ਼ਤੇ 'ਚ ਹੀ ਹੁੰਦੀਆਂ ਨੇ। ਮਾਂ ਦਾ ਪਿਆਰ ਕੰਡੀਸ਼ਨਲੈਸ ਹੁੰਦਾ ਹੈ, ਉਹ ਕਦੀ ਇਹ ਸੋਚ ਕੇ ਪਿਆਰ ਨਹੀਂ ਕਰਦੀ ਹੈਗੀ ਕਿ ਮੈਨੂੰ ਬਰੋਬਰ ਦਾ ਜਿਹੜਾ ਹੈਗਾ ਵਾਪਸੀ ਦੇ ਵਿੱਚ ਵੀ ਓਨਾ ਕੁਛ ਮਿਲੇਗਾ। ਪਰ ਬਾਕੀ ਸਾਰੇ ਰਿਸ਼ਤੇ ਜਿਹੜੇ ਹੁੰਦੇ ਨੇ, ਉਹਨਾਂ ਦੇ ਵਿੱਚ ਕੰਡੀਸ਼ਨਸ ਹੁੰਦੀਆਂ ਹੀ ਹੁੰਦੀਆਂ ਨੇ। ਤੇ ਉਹ ਜਦੋਂ ਕੰਡੀਸ਼ਨਸ ਆ ਜਾਂਦੀਆਂ ਨੇ ਰਿਸ਼ਤੇ ਦੇ ਵਿੱਚ, ਤਾਂ ਫਿਰ ਹਰ ਕੋਈ ਕਹਿੰਦਾ ਕਿ ਹਰ ਕੋਈ ਮਾਂ ਦਾ ਪਿਆਰ ਭਾਲਦਾ ਜ਼ਰੂਰ ਹੈਗਾ ਏ, ਪਰ ਹਰ ਕੋਈ ਮਾਂ ਦਾ ਪਿਆਰ ਦੂਜੇ ਨੂੰ ਦੇਣਾ ਨਹੀਂ ਚਾਹੁੰਦਾ ਹੈਗਾ ਜਾਂ ਦਿੱਤਾ ਨਹੀਂ ਜਾਂਦਾ ਹੈਗਾ ਉਹਦੇ ਤੋਂ ਦਿੰਦਿਆਂ, ਮਤਲਬ ਦੇਣਾ ਚਾਹੁੰਦਾ ਹੋਵੇ ਪਰ ਫਿਰ ਵੀ ਨਹੀਂ ਦਿੱਤਾ ਜਾਂਦਾ, ਕਿਉਂਕਿ ਹਰ ਰਿਸ਼ਤੇ ਦੇ ਵਿੱਚ ਮਾਂ ਜਿੰਨਾ ਜਿਹੜਾ ਹੈਗਾ ਏ ਉਹ ਮਤਲਬ ਮਲਟੀਟਾਸਕਿੰਗ ਮੈਂ ਜਿਹੜਾ ਕਹਿ ਸਕਦੀ ਹਾਂ ਵੀ ਉਹ ਹਰ ਰਿਸ਼ਤਾ ਮਾਂ ਵਰਗਾ ਨਹੀਂ ਹੋ ਸਕਦਾ ਮਲਟੀਟਾਸਕਿੰਗ, ਕਿਉਂਕਿ ਮਾਂ ਨੇ ਹਰ ਚੀਜ਼ ਨੂੰ ਹਰ ਥਾਂ ਦੇ ਉੱਪਰ ਰੱਖ ਲੈਣਾ ਹੈਗਾ ਏ, ਪਰ ਬਾਕੀ ਸਾਰੇ ਰਿਸ਼ਤੇ ਜਿਹੜੇ ਨੇ ਉਹ ਇੱਕ ਟਾਈਮ ਦੇ ਉੱਪਰ ਇੱਕ ਚੀਜ਼ ਦੀ ਕੇਅਰ ਕਰ ਸਕਦੇ ਨੇ, ਹਰ ਚੀਜ਼ ਦੀ ਕੇਅਰ ਨਹੀਂ ਕਰ ਸਕਦੇ ਹੈਗੇ। ਸੋ ਇਹਦੀ ਵਜ੍ਹਾ ਜਿਹੜੀ ਉਹ ਕਈ ਹੋ ਜਾਂਦੀਆਂ ਨੇ, ਕਿਉਂਕਿ ਇੱਕ ਤਾਂ ਸਮੇਂ ਦੀ ਕਮੀ ਹੋ ਗਈ ਹੈ ਸਾਰਿਆਂ ਕੋਲ, ਰੁਝੇਵੇਂ ਬਹੁਤ ਵੱਧ ਗਏ ਨੇ, ਪਰ ਸਮਾਂ ਸਾਰਿਆਂ ਕੋਲ ਘੱਟ ਹੋ ਗਿਆ ਹੈ। ਜਦੋਂ ਸਮੇਂ ਦੀ ਕਮੀ ਹੋ ਜਾਂਦੀ ਹੈਗੀ ਹੈ ਤੇ ਰਿਸ਼ਤਿਆਂ ਨੂੰ ਸਮਾਂ ਦੇਣਾ ਜਿਹੜਾ ਹੈਗਾ ਏ ਉਹ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ, ਪਰ ਉਹ ਉੱਥੇ ਹੀ ਓਨੀ ਗੱਲ ਔਖੀ ਹੋ ਜਾਂਦੀ ਹੈਗੀ ਹੈ। ਜਦੋਂ ਰੁਝੇਵੇਂ ਵੱਧ ਜਾਂਦੇ ਨੇ ਹੈਗੇ ਨੇ, ਫਿਰ ਰਿਸ਼ਤਿਆਂ ਵਿੱਚ ਗੱਲਾਂ ਬਾਤਾਂ ਖਤਮ ਹੋ ਜਾਂਦੀਆਂ ਨੇ, ਜਾਂ ਜਦੋਂ ਹੁੰਦੀਆਂ ਨੇ ਤਾਂ ਫਿਰ ਤਕਰਾਰ ਦੀਆਂ ਹੁੰਦੀਆਂ ਨੇ, ਤਾਂ ਫਿਰ ਉੱਥੇ ਚਿੜਚਿੜਾਪਣ ਆ ਜਾਂਦਾ ਹੁੰਦਾ ਹੈ। ਸਮੇਂ ਦੀ ਕਮੀ ਹੋਣ ਕਰਕੇ ਅਸੀਂ ਇੱਕ ਦੂਜੇ ਨੂੰ ਗੱਲਾਂ ਕਰਕੇ ਸਹਿਣ ਦੀ ਸ਼ਕਤੀ ਨਹੀਂ ਰੱਖਦੇ ਹੈਗੇ। ਅਸੀਂ ਕਹਿਣਾ ਜਾਣਦੇ ਹਾਂ ਪਰ ਸਹਿਣਾ ਨਹੀਂ ਜਾਣਦੇ ਹੈਗੇ। ਮੈਂ ਨਾ ਇੱਕ ਆਪਣੇ ਪਹਿਲਾਂ ਵੀ ਸਬਕ ਦੇ ਵਿੱਚ ਵੀ ਗੱਲ ਕੀਤੀ ਸੀ ਤੇ ਉਹ ਗੱਲ ਮੈਂ ਸੇਮ ਸਤਿੰਦਰ ਸਰਤਾਜ ਜੀ ਤੋਂ ਵੀ ਸੁਣੀ ਸੀਗੀ। ਕਹਿੰਦੇ ਜਿਹੜੇ ਬਹੁਤੇ ਕਹਿੰਦੇ ਨੇ ਨਾ ਸਾਨੂੰ ਮੂੰਹ ਤੇ ਕਹਿਣ ਦੀ ਆਦਤ ਏ, ਉਹ ਬਹੁਤਿਆਂ ਨੂੰ ਉਹਨਾਂ ਨੂੰ ਸਹਿਣ ਦੀ ਆਦਤ ਨਹੀਂ ਹੁੰਦੀ ਹੈਗੀ। ਸੋ ਸਾਡੇ 'ਚ ਸਹਿਣ ਸ਼ਕਤੀ ਘਟਦੀ ਜਾ ਰਹੀ ਏ। ਅਸੀਂ ਇਲਜ਼ਾਮ ਲਗਾਉਣੇ ਤੇ ਸਾਨੂੰ ਬੜੀ ਛੇਤੀ ਆਉਂਦੇ ਨੇ, ਪਰ ਜੇ ਕੋਈ ਸਾਡੇ ਤੇ ਲਾਵੇ ਫਿਰ ਉਹ ਸਾਡੇ ਤੋਂ ਸਹਿਣ ਨਹੀਂ ਹੁੰਦਾ ਹੈਗਾ। ਸੋ ਪਹਿਲੀ ਗੱਲ ਤੇ ਅਸੀਂ ਦੂਜਿਆਂ ਦੇ ਉੱਪਰ ਇਲਜ਼ਾਮ ਜਿਹੜੇ ਨੇ ਉਹ ਲਾਉਣ ਤੋਂ ਪਹਿਲਾਂ, ਭਾਵੇਂ ਕੋਈ ਝੂਠਾ ਇਲਜ਼ਾਮ ਹੈ ਭਾਵੇਂ ਕੋਈ ਸੱਚਾ ਇਲਜ਼ਾਮ ਹੈ, ਉਹਨੂੰ ਲਾਉਣ ਤੋਂ ਪਹਿਲਾਂ ਕਈ ਵਾਰੀ ਸੋਚੋ, ਕਿਉਂਕਿ ਉਹ ਤੁਹਾਡੇ ਲਾਉਣ ਦੇ ਨਾਲ ਤੁਸੀਂ ਉਸ ਬੰਦੇ ਦੀ ਪਰਸਨੈਲਿਟੀ ਚੇਂਜ ਕਰ ਸਕਦੇ ਹੋ, ਜੇ ਉਹ ਰਿਸ਼ਤਾ ਤੁਹਾਡੇ ਵਾਸਤੇ ਬਹੁਤ ਇੰਪੋਰਟੈਂਟ ਹੈਗਾ ਤਾਂ। ਕਿਉਂਕਿ ਜੇ ਤੁਸੀਂ ਇੱਕ ਬੰਦੇ ਨੂੰ ਕਹਿ ਤਾ ਨਾ ਕਿ ਤੂੰ ਤਾਂ ਮੈਨੂੰ ਸਮਾਂ ਹੀ ਨਹੀਂ ਦਿੰਦਾ ਹੈਗਾ, ਫਿਰ ਉਹ ਚਾਹੇ ਦੇਣਾ ਵੀ ਚਾਹੁੰਦਾ ਹੋਵੇ ਨਾ, ਤਾਂ ਫਿਰ ਉਹ ਕਹੇਗਾ ਮੇਰੇ ਉੱਪਰ ਇਹ ਇਲਜ਼ਾਮ ਲੱਗ ਰਿਹਾ ਹੈਗਾ ਤੇ ਮੈਂ ਤੇ ਫਿਰ ਦੇ ਹੀ ਨਹੀਂ ਸਕਦਾ ਹੈਗਾ, ਮੇਰੇ ਉੱਪਰ ਤਾਂ ਵਾਰ-ਵਾਰ ਇਹ ਇਲਜ਼ਾਮ ਲੱਗ ਰਿਹਾ ਹੈਗਾ।
ਇਲਜ਼ਾਮ ਜ਼ਰੂਰੀ ਨਹੀਂ ਚੋਰੀ ਜਾਂ ਕਤਲ ਦਾ ਹੀ ਹੋਵੇ, ਇਲਜ਼ਾਮ ਇੱਕ ਛੋਟੀ ਜਿਹੀ ਗੱਲ ਤੋਂ ਵੀ ਹੋ ਜਾਂਦਾ। ਮੈਂ ਤੇ ਨਾਰਮਲੀ ਇੱਥੇ ਜਿਹੜੇ ਯੂਕੇ ਦੇ ਵਿੱਚ ਰੈਂਟ ਤੇ ਰਹਿੰਦੇ ਨੇ, ਉਹਨਾਂ ਉੱਪਰ ਤੇ ਨਾਰਮਲ ਇਹ ਇਲਜ਼ਾਮ ਵੀ ਲੱਗਦੇ ਸੁਣੇ ਨੇ ਕਿ ਤੁਸੀਂ ਰੋਟੀ ਪਕਾ ਕੇ ਆਏ ਸੀਗੇ ਤੇ ਧੂੜਾ ਉੱਥੇ ਖਿਲਰਿਆ ਪਿਆ ਸੀ, ਤੁਸੀਂ ਚੱਕਿਆ ਕਿਉਂ ਨਹੀਂ ਹੈਗਾ, ਹਨਾ। ਹਾਲਾਂਕਿ ਉਹ ਅਗਲਾ ਭਾਵੇਂ ਚੁੱਕ ਆਇਆ ਹੋਵੇ, ਉਦੋਂ ਮਗਰੋਂ ਜਿਹੜਾ ਆਇਆ ਹੋਵੇ ਉਹਨੇ ਪਾਇਆ ਹੋਵੇ। ਉਹ ਡਿਪੈਂਡ ਕਰਦਾ ਹੈਗਾ ਕਿ ਤੁਸੀਂ ਕਿੰਨੀ ਕੁ ਜਿਹੜੀ ਹੈਗੀ ਉਹ ਰਿਸਰਚ ਕਰਕੇ ਅਗਲੇ ਤੇ ਇਲਜ਼ਾਮ ਲਾਉਣ ਡਏ ਹੋ। ਉਹ ਤੁਸੀਂ ਬਿਠਾ ਕੇ ਪੁੱਛ ਲਓ ਵੀ ਹਾਂ, ਇਹ ਕਿਹਨੇ ਕੀਤਾ ਹੈਗਾ ਏ। ਮਤਲਬ ਕਿਸੇ ਉੱਪਰ ਥੋਪਣ ਤੋਂ ਪਹਿਲਾਂ ਨਾ ਉਹਦੇ ਤੇ ਸੋਚ ਵਿਚਾਰ ਜ਼ਰੂਰ ਕਰ ਲਿਆ ਕਰੋ, ਚਾਹੇ ਉਹ ਛੋਟੇ ਤੋਂ ਛੋਟਾ ਇਲਜ਼ਾਮ ਹੁੰਦਾ, ਕਿਉਂਕਿ ਤੁਸੀਂ ਉਹਦੇ ਨਾਲ ਉਹਦੀ ਪਰਸਨੈਲਿਟੀ ਨੂੰ ਬਹੁਤ ਇਫੈਕਟ ਕਰ ਰਹੇ ਹੈਗੇ ਹੋ। ਕਿਉਂਕਿ ਗੱਲਾਂ ਦਾ ਅਸਰ ਜ਼ਰੂਰ ਹੁੰਦਾ ਹੈ, ਰਿਸ਼ਤਾ ਭਾਵੇਂ ਸਾਡੇ ਵਾਸਤੇ ਉਹ ਘੱਟ ਇੰਪੋਰਟੈਂਟ ਹੀ ਕਿਉਂ ਨਾ ਹੋਵੇ, ਕਿਉਂਕਿ ਆਪਾਂ ਗੱਲਾਂ ਜਿਹੜੀਆਂ ਨੇ ਨਾ ਉਹ ਸਹਿਣ ਤਾਂ ਕਰ ਲੈਂਦੇ ਹਾਂ ਕਿਉਂਕਿ ਅਸੀਂ ਸੋਚਦੇ ਹਾਂ, ਅੱਛਾ ਜੇ ਮੈਨੂੰ ਐਵੇਂ ਦੀ ਪਰਸਨੈਲਿਟੀ ਬਣਾ ਰਹੇ ਨੇ ਤੇ ਹੁਣ ਤੇ ਮੈਂ ਐਵੇਂ ਦੀ ਹੀ ਬਣ ਕੇ ਰਵਾਂਗਾ ਫਿਰ। ਸੋ ਜ਼ਿੰਦਗੀ ਦੇ ਵਿੱਚ ਜਿਹੜੇ ਰਿਸ਼ਤੇ ਨੇ ਨਾ ਸਾਨੂੰ ਉਹ ਸਿਖਾਉਂਦੇ ਬਹੁਤ ਕੁਛ ਨੇ, ਪਰ ਜਦੋਂ ਰਿਸ਼ਤਿਆਂ ਦੇ ਵਿੱਚ ਤਕਰਾਰ ਆਉਣ ਲੱਗ ਜਾਵੇ ਨਾ, ਫਿਰ ਉਹ ਰਿਸ਼ਤੇ ਜਿਹੜੇ ਹੈਗੇ ਨੇ ਉਹ ਗੱਲਾਂ ਬਾਤਾਂ ਦੇ ਜਿਹੜੇ ਮਤਲਬ ਤੀਰ ਚੱਲਦੇ ਨੇ ਨਾ ਦੋਨਾਂ ਪਾਸਿਆਂ ਤੋਂ, ਫਿਰ ਉਹ ਉਹਨਾਂ ਦੇ ਅਕੋਰਡਿੰਗਲੀ ਚੱਲਣਾ ਸਿੱਖ ਲੈਂਦੇ ਨੇ, ਫਿਰ ਉਹ ਪਿਛਲਾ ਸਭ ਕੁਝ ਭੁੱਲ ਜਾਂਦੇ ਹੁੰਦੇ ਨੇ, ਜੋ ਕਿ ਸਾਨੂੰ ਨਹੀਂ ਭੁਲਾਉਣਾ ਚਾਹੀਦਾ ਹੈਗਾ। ਮੈਂ ਨਾ ਇੱਕ ਡਾਕਟਰ ਬਰਾੜ ਜੀ ਨੂੰ ਗੱਲ ਕਰਦੇ ਸੁਣਿਆ ਸੀਗਾ ਕਿ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਕਹਿੰਦੇ ਕਿ ਮੈਨੂੰ ਬਹੁਤੀਆਂ ਕੁੜੀਆਂ ਦੇ ਫੋਨ ਆਉਂਦੇ ਨੇ, ਉਹ ਕਹਿੰਦੀਆਂ ਨੇ ਅਸੀਂ ਜਦੋਂ ਬਿਮਾਰ ਹੁੰਦੀਆਂ ਵਾ ਨਾ ਤੇ ਸਾਨੂੰ ਜੇ ਅਸੀਂ ਕਹੀਏ ਵੀ ਅੱਜ ਮੈਂ ਬਿਮਾਰ ਆ, ਮੇਰੇ ਤੋਂ ਰੋਟੀ ਨਹੀਂ ਪੱਕਦੀ ਪਈ ਜਾਂ ਕੁਛ ਵੀ ਨਹੀਂ ਹੁੰਦਾ ਪਿਆ, ਲੈ ਗੋਲੀ ਖਾ ਲੈ ਤੂੰ ਚੱਕ ਕੇ ਕੋਈ। ਮਤਲਬ ਕਹਿੰਦੇ ਕਿ ਮੈਂ ਇਹ ਨਹੀਂ ਚਾਹੁੰਦੀ ਸੀ ਕਿ ਮੈਨੂੰ ਤੂੰ ਇਹ ਕਹਿ ਅੱਗੋਂ ਵੀ ਤੂੰ ਗੋਲੀ ਖਾ, ਤੂੰ ਮੈਨੂੰ ਇਹ ਤਾਂ ਪੁੱਛ ਅੱਗੋਂ ਕਿ ਤੂੰ ਠੀਕ ਏ, ਤੈਨੂੰ ਕੀ ਹੋਇਆ, ਤੈਨੂੰ ਮੇਰੇ ਮੱਥੇ ਤੇ ਹੱਥ ਲਾ ਕੇ ਵੇਖ, ਮੈਂ ਤਾਂ ਤੇਰੀ ਉਸ ਸ਼ੋਅ ਨੂੰ ਕਹਿੰਦੀ ਪਈ ਸੀਗੀ। ਪਰ ਉਹ ਚੀਜ਼ਾਂ ਰਿਸ਼ਤਿਆਂ ਦੇ ਵਿੱਚੋਂ ਖਤਮ ਹੋ ਰਹੀਆਂ ਨੇ, ਉਹ ਕਿਧਰੇ ਨਾ ਕਿਧਰੇ ਸਾਨੂੰ ਲੱਭਦੀਆਂ ਨਹੀਂ ਪਈਆਂ ਹੈਗੀਆਂ। ਤੇ ਉਹ ਕੇਅਰ ਜਿਹੜੀ ਹੈਗੀ, ਜੇ ਤੁਸੀਂ ਇੱਕ ਵਾਸਤੇ ਕਰੋਗੇ ਨਾ ਕਿਸੇ ਦਿਨ, ਉਹ ਦੂਜਾ ਤੁਹਾਨੂੰ ਜ਼ਰੂਰ ਪੇ ਕਰਦਾ ਹੁੰਦਾ ਏ ਅਗਲੇ ਦਿਨ ਜਾਂ ਕਦੇ ਵੀ ਜ਼ਿੰਦਗੀ ਦੇ ਵਿੱਚ। ਸੋ ਜ਼ਿੰਦਗੀ ਦੇ ਵਿੱਚ ਪੇ ਕਰਨਾ ਵੀ ਸਿੱਖੋ। ਜੇ ਤੁਸੀਂ ਅਗਲੇ ਬੰਦੇ ਤੁਹਾਡੇ ਵਾਸਤੇ ਕੁਝ ਕਰਦਾ ਪਿਆ ਨਾ, ਤਾਂ ਉਹਨੂੰ ਪੇ ਵੀ ਕਰਨਾ ਸਿੱਖੋ ਫਿਰ, ਕਿਉਂਕਿ ਜੇ ਤੁਸੀਂ ਉਹਨੂੰ ਪੇ ਨਹੀਂ ਕਰੋਗੇ ਨਾ ਤੇ ਉਹਦੀ ਆਦਤ ਹੌਲੀ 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 ਘਟਦੀ ਜਾਏਗੀ। ਕਿਉਂਕਿ ਕਦਰ ਜਦੋਂ ਤੁਸੀਂ ਕਿਸੇ ਦਾ ਕਰਦੇ ਹੋ ਤੇ ਅੱਗੋਂ ਤੁਹਾਨੂੰ ਕਦਰ ਨਹੀਂ ਨਾ ਮਿਲਦੀ, ਕਿਉਂਕਿ ਹਰ ਰਿਸ਼ਤਾ ਮਾਂ ਵਰਗਾ ਨਹੀਂ ਹੋ ਸਕਦਾ, ਮੈਂ ਸ਼ੁਰੂ 'ਚ ਗੱਲ ਕਹੀ ਹੈ, ਕਿਉਂਕਿ ਉਹ ਕੰਡੀਸ਼ਨਸ ਰੱਖਦਾ ਹੈਗਾ ਹੈ। ਜਦੋਂ ਤੁਹਾਨੂੰ ਅੱਗੋਂ ਕਦਰ ਨਹੀਂ ਮਿਲਦੀ ਹੈਗੀ ਤਾਂ ਫਿਰ ਤੁਸੀਂ ਉਹ ਰਿਸ਼ਤੇ ਨੂੰ ਬਖੂਬੀ ਨਹੀਂ ਨਿਭਾ ਪਾਉਂਦੇ ਹੈਗੇ ਅਗਾਂਹ ਵਾਸਤੇ ਵੀ। ਸੋ ਜੇ ਤੁਸੀਂ ਰਿਸ਼ਤਿਆਂ ਨੂੰ ਬਚਾਉਣਾ ਚਾਹੁੰਦੇ ਹੋ ਨਾ, ਤੇ ਰਿਸ਼ਤਿਆਂ ਦੇ ਉੱਪਰ ਨਾ ਦੇ ਇਲਜ਼ਾਮ ਲਾਉਣ ਤੋਂ ਪਹਿਲਾਂ ਨਾ ਉਹਨਾਂ ਨੂੰ ਜਿਹੜੇ ਹਾਂ ਵਾਲੇ ਇਲਜ਼ਾਮ ਨੇ ਨਾ ਉਹ ਲਾਣੇ ਸ਼ੁਰੂ ਕਰ ਦਿਓ। ਮੈਂ ਇਹਨਾਂ ਨੂੰ ਇਲਜ਼ਾਮ ਦਾ ਦੇ ਰਹੀ ਹਾਂ, ਯਾਰ ਤੂੰ ਤਾਂ ਮੈਨੂੰ ਸਮਾਂ ਹੀ ਬਹੁਤ ਦੇਣ ਲੱਗ ਪਿਆ ਅੱਜ ਕੱਲ੍ਹ, ਯਾਰ ਪਹਿਲਾਂ ਨਹੀਂ ਸੀ ਤੂੰ ਇੱਦਾਂ ਕਰਦਾ ਹੁੰਦਾ, ਪਰ ਅੱਜ ਕੱਲ੍ਹ ਤਾਂ ਰਿਸ਼ਤਿਆਂ ਦੇ ਵਿੱਚ ਸਾਡੇ ਬਹੁਤ ਮਿਠਾਸ ਹੋਣ ਲੱਗ ਪਈ ਏ। ਉਹ ਜੇ ਤੁਸੀਂ ਇੱਕ ਵਾਰੀ ਵੀ ਗੱਲ ਕਹੋਗੇ ਨਾ ਇੰਨੀ ਕੁ, ਉਹ ਅਗਾਂਹ ਤੁਹਾਨੂੰ ਹੋਰ ਮਿੱਠਾ ਹੋ ਕੇ ਮਿਲੇਗਾ। ਕਹਿੰਦੇ ਗੁੜ ਜਿੰਨਾ ਪਾਈਏ ਓਨੀ ਹੀ ਚਾਹ ਮਿੱਠੀ ਹੁੰਦੀ ਏ। ਸੋ ਜ਼ਿੰਦਗੀ ਦੇ ਵਿੱਚ ਵੀ ਸਾਨੂੰ ਜਿੰਨਾ ਅਸੀਂ ਜੋ ਆਪਣੇ ਆਪ ਨੂੰ, ਮੈਂ ਇਹ ਵੀ ਇੱਕ ਸਬਕ ਦੇ ਵਿੱਚ ਗੱਲ ਕੀਤੀ ਸੀ, ਜੋ ਚੀਜ਼ਾਂ ਅਸੀਂ ਬਾਹਰ ਆਊਟਪੁੱਟ ਦਿੰਦੇ ਆ ਨਾ, ਉਹੀ ਸਾਨੂੰ ਇਨਪੁੱਟ ਮਿਲਦਾ ਹੁੰਦਾ ਏ।
ਜੇ ਤੁਸੀਂ ਮਿੱਠਾ ਬੋਲ ਰਹੇ ਹੋ, ਅਗਲਾ ਵੀ ਤੁਹਾਨੂੰ ਅੱਗੋਂ ਮਿੱਠਾ ਹੀ ਬੋਲੇਗਾ। ਜੇ ਤੁਸੀਂ ਕੌੜਾ ਬੋਲ ਰਹੇ ਹੋ, ਜਿਵੇਂ ਦੀ ਤੁਸੀਂ ਖੂਹ 'ਚ ਆਵਾਜ਼ ਮਾਰੋਗੇ, ਤੁਹਾਨੂੰ ਵਾਪਸ ਵੀ ਉਵੇਂ ਦੀ ਉਹੀ ਪਰਤ ਕੇ ਆਉਣੀ ਹੈਗੀ ਏ। ਸੋ ਜ਼ਿੰਦਗੀ ਦੇ ਵਿੱਚ ਹਰ ਰਿਸ਼ਤਾ ਮਾਂ ਵਰਗਾ ਨਹੀਂ ਹੋ ਸਕਦਾ ਹੈਗਾ, ਪਰ ਹਰ ਰਿਸ਼ਤੇ ਦੇ ਵਿੱਚ ਮਾਂ ਦੇ ਪਿਆਰ ਦਾ ਅੰਸ਼ ਜ਼ਰੂਰ ਹੋਣਾ ਚਾਹੀਦਾ ਹੈਗਾ ਤੇ ਕੋਸ਼ਿਸ਼ ਕਰਿਆ ਕਰੋ ਕਿ ਉਹ ਹਰ ਵੇਲੇ ਅਸੀਂ ਕੁਛ ਨਾ ਕੁਛ ਮਾਂ ਵਰਗਾ ਅੰਸ਼ ਹਰ ਰਿਸ਼ਤੇ ਦੇ ਵਿੱਚ ਪਾਲਦੇ ਜਾਈਏ, ਤਾਂ ਕਿ ਉਹ ਰਿਸ਼ਤਾ ਜਦੋਂ ਸਾਡਾ ਵਡੇਰਾ ਹੋਵੇ ਤੇ ਹੋਰ ਖੂਬਸੂਰਤ ਹੋ ਜਾਵੇ। So thank you so much ਅੱਜ ਦਾ ਜ਼ਿੰਦਗੀ ਦਾ ਸਬਕ ਸੁਣਨ ਵਾਸਤੇ ਤੇ ਆਪਣੇ ਜ਼ਿੰਦਗੀ ਦੇ ਵਿੱਚ ਇਹਨੂੰ ਅਪਣਾਉਣ ਵਾਸਤੇ, ਤਾਂ ਕਿ ਮੈਨੂੰ ਕੋਸ਼ਿਸ਼ ਕਰੀਏ ਕਿ ਅਸੀਂ ਇਹਨਾਂ ਸਬਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ। ਮੈਂ ਵੀ ਖੁਦ ਵੀ, ਕਿਉਂਕਿ ਮੈਂ ਵੀ ਸਿੱਖਦੀ ਹਾਂ ਤੇ ਫਿਰ ਅਪਣਾਉਂਦੀ ਹਾਂ, ਕਦੀ ਅਪਣਾਉਂਦੀ ਹਾਂ, ਫਿਰ ਤੁਹਾਡੇ ਅੱਗੇ ਗੱਲ ਕਰਦੀ ਹਾਂ। ਸੋ ਉਹ ਡਿਪੈਂਡ ਕਰਦਾ ਹੁੰਦਾ ਕਈ ਵਾਰੀ, ਕਿਉਂਕਿ ਆਪਾਂ ਸਾਰੇ ਪਰਫੈਕਟ ਨਹੀਂ ਹੁੰਦੇ ਹੈਗੇ, ਪਰ ਜੋ ਸਾਡੇ ਦਿਮਾਗ ਦੇ ਵਿੱਚ ਗੱਲਾਂ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਸ਼ੇਅਰ ਜ਼ਰੂਰ ਕਰਦੇ ਹਾਂ, ਸੋ that ਕਿਤੇ ਨਾ ਕਿਤੇ ਉਹਦਾ ਚੰਗਾ ਅਸਰ ਸਾਨੂੰ ਵੇਖਣ ਨੂੰ ਮਿਲ ਸਕੇ। ਸੋ ਰਿਸ਼ਤਿਆਂ ਨੂੰ ਬਚਾਉਣ ਦੀ ਅੱਜ ਕੱਲ੍ਹ ਬਹੁਤ ਲੋੜ ਹੈਗੀ ਹੈ, ਕਿਉਂਕਿ ਰਿਸ਼ਤੇ ਸਾਡੇ ਚਿੜਚਿੜੇ ਹੁੰਦੇ ਜਾ ਰਹੇ ਨੇ ਸਮੇਂ ਦੀ ਕਮੀ ਕਾਰਨ ਤੇ ਰੁਝੇਵਿਆਂ ਦੇ ਵਾਧੇ ਕਾਰਨ। ਸੋ ਆਪਣੇ ਰੁਝੇਵਿਆਂ ਨੂੰ ਤੇ ਸਮੇਂ ਨੂੰ ਅਸੀਂ ਮੈਨੇਜ ਕਿਵੇਂ ਕਰਨਾ, ਇਹ ਵੀ ਅਸੀਂ ਮਾਂ ਤੋਂ ਹੀ ਸਿੱਖਣਾ ਹੈਗਾ ਏ। ਸੋ ਮਾਂ ਦੇ ਅੰਸ਼ ਨੂੰ ਹਰ ਰਿਸ਼ਤੇ ਦੇ ਵਿੱਚ ਬਰਕਰਾਰ ਰੱਖਣਾ ਬਹੁਤ ਜ਼ਰੂਰੀ ਹੈਗਾ। ਹਰ ਰਿਸ਼ਤਾ ਮਾਂ ਨਹੀਂ ਬਣ ਸਕਦਾ ਹੈਗਾ, ਪਰ ਅਸੀਂ ਹਰ ਰਿਸ਼ਤੇ ਦੇ ਵਿੱਚ ਮਾਂ ਨੂੰ ਲੱਭਦੇ ਜ਼ਰੂਰ ਹਾਂ। ਇਸ ਕਰਕੇ ਸਾਨੂੰ ਹਰ ਰਿਸ਼ਤੇ ਦੇ ਵਿੱਚ ਮਾਂ ਦਾ ਅੰਸ਼ ਵੀ ਰੱਖਣਾ ਪਵੇਗਾ। So thank you so much ਅੱਜ ਦਾ ਜ਼ਿੰਦਗੀ ਦਾ ਸਬਕ ਸੁਣਨ ਵਾਸਤੇ। ਟੇਕ ਕੇਅਰ, ਰੱਬ ਰਾਖਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।